ਹੁਣ ਸੰਤੋ ਜਿਹੜਾ ਸ਼ਬਦ ਹੈਗਾ, ਸੰਤ ਉਹ ਹੁੰਦਾ ਜਿਹਦਾ ਹਿਰਦਾ ਸ਼ਾਂਤ ਹੁੰਦਾ, ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ। ਭਗਤ ਕਹਿ ਲਓ, ਗੁਰਮੁਖ ਕਹਿ ਲਓ, ਪੁਰਖ ਕਹਿ ਲਓ, ਸਤਿਗੁਰ ਕਹਿ ਲਓ, ਸਤਪੁਰਖ ਕਹਿ ਲਓ, ਇੱਕੋ ਹੀ ਗੱਲ ਹੈ। ਸੋਰਠ ਮਹੱਲਾ ਪੰਜਵਾਂ ਪੰਜ ਪਦਾ। ਬਿਨਸੇ ਮੋਹ ਮੇਰਾ ਅਰ ਤੇਰਾ, ਬਿਨਸੇ ਆਪਣੀ ਧਾਰੀ, ਸੰਤੋ ਇਹੋ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਰਹਾਉ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਮੋਹ ਮੇਰਾ ਔਰ ਤੇਰਾ ਤੇ ਜਿਹੜਾ ਸਾਰਾ ਕੁਛ ਆਪਣਾ ਮੰਨਿਆ ਹੈ, ਇਹ ਧਾਰਨਾ ਕਿਸ ਤਰ੍ਹਾਂ ਬਿਨਸ ਸਕਦੀ ਹੈ, ਕਿਸ ਤਰ੍ਹਾਂ ਇਹ ਤੋਂ ਮੁਕਤ ਹੋਇਆ ਜਾ ਸਕਦਾ ਹੈ। ਸੰਤੋ ਇਹੋ ਬਤਾਵੋ ਕਾਰੀ। ਸੰਤ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਜਿਹੜੇ ਗੁਰਮੁਖ ਹਨ, ਉਹਨਾਂ ਨੂੰ ਇਹ ਸਮਝਾਉਣ ਦੀ ਬੇਨਤੀ ਕੀਤੀ ਗਈ ਹੈਗੀ। ਜਿਤ ਹਉਮੈ ਗਰਭ ਨਿਵਾਰੀ, ਜਿਸ ਦੇ ਨਾਲ ਜਿਹੜਾ ਹਉਮੈ ਆ ਉਹਦਾ ਜਿਹੜਾ ਨਸ਼ਾ ਹੈ ਨਿਵਾਰ ਹੋ ਸਕੇ, ਕਿ ਸਾਨੂੰ ਸਮਝਾਓ ਕਿਸ ਤਰ੍ਹਾਂ ਇਹ ਤੋਂ ਛੁਟਕਾਰਾ ਹੋ ਸਕਦਾ। ਹੁਣ ਸੰਤੋ ਜਿਹੜਾ ਸ਼ਬਦ ਹੈਗਾ, ਸੰਤ ਉਹ ਹੁੰਦਾ ਜਿਹਦਾ ਹਿਰਦਾ ਸ਼ਾਂਤ ਹੁੰਦਾ, ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ। ਭਗਤ ਕਹਿ ਲਓ, ਗੁਰਮੁਖ ਕਹਿ ਲਓ, ਪੁਰਖ ਕਹਿ ਲਓ, ਸਤਿਗੁਰ ਕਹਿ ਲਓ, ਸਤਪੁਰਖ ਕਹਿ ਲਓ, ਇੱਕੋ ਹੀ ਗੱਲ ਹੈ। ਪਰਮੇਸ਼ਰ ਅੱਗੇ ਬੇਨਤੀ ਕੀਤੀ ਗਈ ਕਹਿ ਲਓ, ਜਾਂ ਭਗਤ ਅੱਗੇ ਬੇਨਤੀ ਕੀਤੀ ਕਹਿ ਲਓ, ਜਾਂ ਸ਼ਬਦ ਗੁਰੂ ਅੱਗੇ ਬੇਨਤੀ ਕੀਤੀ ਕਹਿ ਲਓ, ਜਾਂ ਧੁਰ ਕੀ ਬਾਣੀ ਅੱਗੇ ਬੇਨਤੀ ਕੀਤੀ ਕਹਿ ਲਓ। ਹੁਣ ਇਹਦਾ ਜਿਹੜਾ ਇਲਾਜ ਹੈਗਾ ਉਹ ਗੁਰਬਾਣੀ ਦੇ ਉਪਦੇਸ਼ ਤੋਂ ਮਿਲਦਾ ਹੈਗਾ, ਹੋਰ ਕਿਸੇ ਕੋਲ ਇਹਦਾ ਇਲਾਜ ਨਹੀਂ ਹੈਗਾ। ਅੱਗੇ ਇਸ ਦਾ ਜਵਾਬ ਦਿੱਤਾ ਗਿਆ ਹੈ, sarab bhoot Paarbrahm ਕਰ ਮਾਨਿਆ, ਹੋਵਾਂ sagal re naaree, ਪੇਖਿਓ ਪ੍ਰਭ ਜੀ apne sange, ਚੂਕੀ ਭੀਤ ਭਰਮਾਰੀ, aukhad ਨਾਮ ਨਿਰਮਲ ਜਲ ਅੰਮ੍ਰਿਤ, ਪਾਈਏ ਗੁਰੂ ਦੁਆਰੀ, ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਕਹਿੰਦੇ ਜੋ ਕੁਛ ਨਜ਼ਰ ਆਉਂਦਾ ਹੈਗਾ, ਜਿਹੜੀ ਵੀ ਸ੍ਰਿਸ਼ਟੀ ਹੈ, ਕੁਦਰਤ ਹੈ, ਉਹ ਪਾਰਬ੍ਰਹਮ ਨੇ ਕੀਤੀ ਹੋਈ ਉਹ ਮੰਨਣਾ ਹੈਗਾ। ਹੋਵਾ sagal re naaree, ਅਤੇ ਸਾਰਿਆਂ ਦੀ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ ਉਹਨਾਂ ਦੀ ਧੂੜੀ ਮੰਨਣਾ ਹੈ, ਆਪਣੇ ਆਪ ਨੂੰ ਛੋਟਾ ਮੰਨਣਾ ਹੈ ਉਹਨਾਂ ਤੋਂ। ਜੇ ਆਪਣੀ ਬੁੱਧੀ ਨਾਲ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਵਿਚਾਰਦੇ ਹਾਂ ਤਾਂ ਆਪਣੇ ਅੰਦਰ ਜਿਹੜਾ ਹਉਮੈ ਹੈ, ਜਿਹੜਾ ਭਰਮ ਹੈ, ਜਿਹੜਾ ਅਗਿਆਨਤਾ ਹੈ, ਉਹ ਆਪਾਂ ਨੂੰ ਕੁਛ ਹੋਰ ਹੀ ਇਹਦੇ ਵਿੱਚੋਂ ਦਿਖਾਉਂਦਾ ਹੈ। ਪਰ ਜੇ ਆਪਾਂ ਸੱਚ ਦੀ ਸ਼ਰਨ ਵਿੱਚ ਜਾ ਕੇ ਗੁਰਬਾਣੀ ਦੀ ਵਿਚਾਰ ਹਿਰਦੇ ਵਿੱਚ ਕਰਦੇ ਹਾਂ ਤਾਂ ਉਹਦੇ ਵਿੱਚੋਂ ਫਿਰ ਸੱਚ ਦੀ ਸਮਝ ਆਉਂਦੀ ਹੈ। ਕਹਿੰਦੇ ਪੇਖਿਓ ਪ੍ਰਭ ਜੀ apne sange, ਜਿਹੜਾ ਹੁਣ ਪ੍ਰਭ ਹੈ, ਜਿਹੜਾ ਆਪਣਾ ਮੂਲ ਹੈ, ਜਿਹੜਾ ਸਾਹ ਲੈਂਦਾ ਹੈਗਾ, ਉਹਨੂੰ ਆਪਣੇ ਸੰਗੇ ਜਾਣਨਾ ਹੈ ਕਿ ਉਹਦਾ ਹੀ ਧਿਆਨ, ਹਾਂ ਜਿਹੜਾ ਮੈਂ ਆ, ਜਿਹੜਾ ਸਰੀਰ ਵਿੱਚ ਬੋਲਦਾ, ਸੁਣਦਾ ਹੈ, ਦੇਖਦਾ ਹੈ, ਤ੍ਰਿਕੁਟੀ ਵਿੱਚ ਜਾ ਕੇ ਉਹਦਾ ਉਹ ਧਿਆਨ ਹੀ ਹੈ। ਚੂਕੇ ਭੀਤ ਭਰਮਾਰੀ, ਫਿਰ ਜਿਹੜੀ ਇਹ ਭਰਮ ਦੀ ਭੀਤ ਹੈ, ਜਿਹੜੀ ਕੰਧ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਸਚਿਆਰਾ ਕਿੱਦਾਂ ਬਣਿਆ ਜਾ ਸਕਦਾ ਹੈ, ਭਰਮ ਦੀ ਕੰਧ ਕਿਵੇਂ ਟੁੱਟ ਸਕਦੀ ਹੈ? ਫਿਰ ਅੱਗੇ ਉਹ ਜਵਾਬ ਆਉਂਦਾ ਕਿ ਜਿਹੜਾ ਹੁਕਮ ਵਿੱਚ ਚੱਲਦਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਹੁਕਮ ਵਿੱਚ ਚੱਲਦਾ ਹੈਗਾ, ਰਜ਼ਾ ਵਿੱਚ ਚੱਲਦਾ ਹੈਗਾ, ਉਹਦੀ ਇਹ ਜਿਹੜੀ ਕੰਧ, ਇਹ ਜਿਹੜੀ ਭਰਮ ਦੀ, ਉਹ ਟੁੱਟਦੀ ਹੈਗੀ ਆ। aukhad ਨਾਮ ਨਿਰਮਲ ਜਲ ਅੰਮ੍ਰਿਤ ਪਾਈਏ ਗੁਰੂ ਦੁਆਰੀ। ਹੁਣ ਜਿਹੜਾ aukhad ਹੈਗਾ, ਜਿਹੜਾ ਦਵਾਈ ਹੈ, ਜਿਹੜਾ ਨਾਮ ਹੈਗਾ, ਉਹ ਜਿਹੜਾ ਨਿਰਮਲ ਜਲ ਹੈਗਾ, ਜਿਹੜਾ ਅੰਮ੍ਰਿਤ ਹੈਗਾ, ਉਹਨੂੰ ਹੀ ਨਾਮ ਕਿਹਾ ਗਿਆ। ਪਾਈਏ ਗੁਰੂ ਦੁਆਰੀ, ਕਹਿੰਦੇ ਉਹ ਗੁਰੂ ਜਿਹੜਾ ਹੈਗਾ ਉਹਦੇ ਦੁਆਰ ਤੋਂ ਮਿਲਦਾ ਹੈਗਾ। ਗੁਰੂ ਦੁਆਰੇ ਦਾ ਮਤਲਬ ਇਹ ਥੋੜ੍ਹਾ ਕਿ ਗੁਰਦੁਆਰੇ ਜਿਹੜਾ ਜਾਂਦੇ ਆ ਆਪਾਂ ਤੇ ਉੱਥੋਂ ਮਿਲਦਾ ਹੈਗਾ, ਪਰ ਗੁਰਪ੍ਰਸਾਦ ਤੋਂ ਕਹਿੰਦੇ ਆ ਤਾਂ ਗੁਰਪ੍ਰਸਾਦ ਹੁਣ ਗੁਰਬਾਣੀ ਅਨੁਸਾਰ ਤਾਂ ਗੁਰਪ੍ਰਸਾਦ ਜਿਹੜੀ ਗਿਆਨ ਦੀ ਕਿਰਪਾ, ਗਿਆਨ ਦੀ ਕਿਰਪਾ ਤਾਂ ਹੋਣੀ ਜੇ ਉੱਥੋਂ ਗਿਆਨ ਮਿਲਦਾ ਹੋਵੇ, ਗਿਆਨ ਤਾਂ ਉੱਥੋਂ ਮਿਲਦਾ ਨਹੀਂ ਹੈ। ਤੇ ਫਿਰ ਗੁਰੂ ਦੁਆਰੇ ਕੀ ਹੋਇਆ, ਗੁਰੂ ਦੁਆਰੇ ਕੀ ਕਿਆ ਨਿਸ਼ਾਨੀ ਵੀ ਆਉਂਦਾ ਹੈਗਾ। ਹੁਣ ਗੁਰੂ ਦੁਆਰਾ ਜਿਹੜਾ ਆਪਣਾ ਹਿਰਦਾ ਆਕਾਸ਼ ਹੈਗਾ। ਜਦੋਂ ਹਿਰਦੇ ਆਕਾਸ਼ ਵਿੱਚ ਆਪਾਂ ਧਿਆਨ ਲਿਜਾ ਕੇ ਗੁਰਬਾਣੀ ਦੀ ਆਪਾਂ ਵਿਚਾਰ ਕਰਦੇ ਹਾਂ, ਉੱਥੋਂ ਜਿਹੜਾ ਗਿਆਨ ਮਿਲਦਾ ਹੈ, ਉਸ ਗਿਆਨ ਦੇ ਨਾਲ ਜਿਹੜਾ ਭਰਮ ਦਾ ਨਾਸ ਹੁੰਦਾ ਹੈ। ਪਰ ਜਿੰਨਾ ਚਿਰ ਆਪਾਂ ਤ੍ਰਿਕੁਟੀ ਵਿੱਚ ਬੈਠ ਕੇ ਸੱਚ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਮਨ ਪ੍ਰਧਾਨ ਹੈਗਾ। ਤ੍ਰਿਕੁਟੀ ਵਿੱਚ ਮਨ ਪ੍ਰਧਾਨ ਹੈ, ਹਿਰਦੇ ਦੇ ਵਿੱਚ ਜਿਹੜਾ ਸੱਚ ਪ੍ਰਧਾਨ ਹੈ, ਆਪਣਾ ਜਿਹੜਾ ਮੂਲ ਪ੍ਰਧਾਨ ਹੁੰਦਾ ਹੈ। ਇਸ ਕਰਕੇ ਜਦੋਂ ਆਪਾਂ ਹਿਰਦੇ ਵਿੱਚ ਸੱਚ ਦੀ ਵਿਚਾਰ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਸਮਝ ਆਉਂਦੀ ਹੈ, ਉਹਨੂੰ ਹੀ ਨਾਮ ਕਿਹਾ ਗਿਆ, ਉਹਨੂੰ ਹੀ ਗਿਆਨ ਕਿਹਾ ਗਿਆ ਹੈ, ਉਹਨੂੰ ਹੀ ਤੱਤ ਕਿਹਾ ਗਿਆ ਹੈਗਾ, ਉਹੀ ਪਰਮ ਤੱਤ ਹੈਗਾ। ਦੇ ਦੇ ਆਖੈ ਸਭ ਕੋਈ ਜੈ ਭਾਵੈ ਤੈ ਦੇ, ਗੁਰੂ ਦੁਆਰੇ ਦੇਵਸੀ ਤਿਖਾ ਨਿਵਾਰੇ ਸੋਏ। ਕਹਿੰਦੇ ਤ੍ਰਿਕੁਟੀ ਵਿੱਚ ਕਿੱਤਾ ਬੈਠ ਕੇ ਸਾਰੇ ਹੀ ਮੰਗੀ ਜਾਂਦੇ ਆ ਕਿ ਸਾਨੂੰ ਦੇ, ਸਾਨੂੰ ਦੇ, ਪਰ ਉਹ ਤਾਂ ਗੁਰੂ ਆਪਣੇ ਦੁਆਰੇ 'ਤੇ ਦਿੰਦਾ, ਜਿਹੜਾ ਉਹਦੇ ਦੁਆਰੇ 'ਤੇ ਜਾਊਗਾ, ਹਿਰਦੇ ਵਿੱਚ ਵਿਚਾਰ ਕਰੂਗਾ, ਉਹਦੀ ਤਿਖਾ ਨਿਵਾਰ ਹੁੰਦੀ ਆ, ਦੂਸਰਿਆਂ ਦੀ ਨਹੀਂ ਹੁੰਦੀ। ਇਸੇ ਕਰਕੇ ਇੰਨੇ ਸਾਲਾਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਜੋ ਵੀ ਆਪਣੇ ਪ੍ਰਚਾਰ ਚੱਲ ਰਿਹਾ ਉਹਦੇ ਨਾਲ ਕਿਸੇ ਨੂੰ ਸੱਚ ਦਾ ਗਿਆਨ, ਸੱਚ ਦੀ ਸਮਝ ਨਹੀਂ ਆਈ ਹੈ। ਇਸ ਦਾ ਮਤਲਬ ਹੈ ਕਿ ਜਿੱਥੇ ਗਿਆਨ ਮਿਲਦਾ ਹੈ ਉਹਦੀ ਆਪਾਂ ਨੂੰ ਸਮਝ ਨਹੀਂ ਹੈ, ਅਤੇ ਜੇ ਸਮਝ ਲੈਣੀ ਹੈ ਤਾਂ ਆਪਾਂ ਨੂੰ ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ ਉਹਦੀ ਵਿਚਾਰ ਕਰਨ ਦੀ ਹਿਰਦੇ ਵਿੱਚ ਲੋੜ ਹੈ, ਤਾਂ ਆਪਾਂ ਨੂੰ ਸਮਝ ਆ ਸਕਦੀ ਹੈ। aukhad ਨਾਮ ਨਿਰਮਲ ਜਲ ਅੰਮ੍ਰਿਤ ਪਾਈਏ ਗੁਰੂ ਦੁਆਰੀ, ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਵਿਦਾਰੀ। ਕਹਿੰਦੇ ਜਿਹੜਾ ਦਾਰੂ ਹੈਗਾ, aukhad ਨਾਮ ਹੈਗਾ, ਜਿਹੜਾ ਬਿਖ ਦੀ ਜ਼ਹਿਰ ਨੂੰ ਨਿਵਾਰਨ ਵਾਲਾ ਜਿਹੜਾ ਨਾਮ ਹੈ, ਅੰਮ੍ਰਿਤ ਜਲ ਹੈਗਾ, ਉਹ ਗੁਰੂ ਦੁਆਰੇ ਹਿਰਦੇ ਆਕਾਸ਼ ਵਿੱਚੋਂ ਮਿਲਦਾ ਹੈਗਾ। ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਬਿਦਾਰੀ।
ਨਾਨਕ ਜੀ ਕਹਿੰਦੇ ਹਨ ਕਿ ਜਿਹਨੇ ਹਿਰਦੇ ਵਿੱਚ ਇਸ ਗਿਆਨ ਨੂੰ ਲਿਖ ਲਿਆ ਹੈ, ਲਿਖੇਗਾ ਉਦੋਂ ਜਦੋਂ ਆਪਾਂ ਗਿਆਨ ਦੀ ਵਿਚਾਰ ਕਰਦੇ ਹਾਂ, ਉਦੋਂ ਵਿੱਚ ਜਿਹੜੀ ਸਮਝ ਆਉਂਦੀ ਹੈ ਉਹ ਸਮਝ ਜਿਹੜੀ ਆਪਾਂ ਖਾਂਦੇ ਆਂਗਾ, ਉਹੀ ਮੱਖਣ, ਉਹਨੂੰ ਹੀ ਮੱਖਣ ਕਿਹਾ ਗਿਆ ਹੈਗਾ। ਤਿਸ ਗੁਰ ਮਿਲ ਰੋਗ ਬਿਦਾਰੀ, ਉਹ ਜਿਹੜਾ ਗਿਆਨ ਮਿਲਦਾ ਹੈਗਾ ਉਹ ਹੁਕਮ ਤੋਂ ਮਿਲਦਾ ਹੈ, ਸ਼ਬਦ ਗੁਰੂ ਤੋਂ ਮਿਲਦਾ ਹੈ, ਧੁਰ ਕੀ ਬਾਣੀ ਤੋਂ ਮਿਲਦਾ ਹੈ। ਉਹਦੇ ਨਾਲ ਇਹ ਰੋਗ ਦਾ ਨਿਵਾਰਨ ਹੁੰਦਾ ਹੈ, ਹੋਰ ਕੋਈ ਦੂਸਰਾ ਤਰੀਕਾ ਨਹੀਂ ਹੈ। ਵਡਹੰਸ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੇ ਪ੍ਰਭ ਨਾਮ ਚ ਤੇਰੇ। ਰਹਾਉ। ਹੁਣ ਜਦੋਂ ਕੋਈ ਆਪਣੇ ਹਉਮੈ ਦਾ, ਭਰਮ ਦਾ, ਅਗਿਆਨਤਾ ਦਾ, ਦੁਰਮ ਦਾ ਨਾਸ ਕਰ ਲੈਂਦਾ ਹੈ, ਉਸ ਵੇਲੇ ਨੂੰ ਧੰਨ ਵੇਲਾ ਕਹਿੰਦੇ ਹਨ, ਉਸ ਵੇਲੇ ਨੂੰ ਸ਼੍ਰੇਸ਼ਟ ਸਮਾਂ ਕਹਿੰਦੇ ਹਨ। ਜਿਤ ਦਰਸ਼ਨ ਕਰਨਾ, ਜਦੋਂ ਤੁਹਾਨੂੰ ਸੱਚ ਦੇ ਗਿਆਨ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਦਰਸ਼ਨ ਦਾ ਮਤਲਬ ਸਮਝ ਹੁੰਦਾ ਹੈ, ਰਸ ਦਾ ਮਤਲਬ ਵੀ ਜਦੋਂ ਕੋਈ ਆਪਾਂ ਬਾਣੀ ਦੀ ਵਿਚਾਰ ਕਰਦੇ ਹਾਂ ਉਹਦੇ ਵਿੱਚੋਂ ਜਿਹੜੀ ਸਮਝ ਆਉਂਦੀ ਹੈਗੀ ਆ ਉਹਨੂੰ ਹੀ ਦਰਸ਼ਨ ਕਿਹਾ, ਉਹਨੂੰ ਹੀ ਰਸ ਕਿਹਾ। ਜੇ ਆਪਾਂ ਨੂੰ ਕਿਸੇ ਬਾਣੀ ਨੂੰ ਪੜ੍ਹ ਕੇ ਵੀ ਉਹਦੀ ਸਮਝ ਆ ਰਹੀ ਹੈ ਤਾਂ ਉਹ 'ਚੋਂ ਰਸ ਆ ਰਿਹਾ ਹੈਗਾ, ਪਰ ਜੇ ਸਮਝ ਨਹੀਂ ਆ ਰਹੀ ਤਾਂ ਆਪਾਂ ਜਿਹੜਾ ਹੈਗਾ ਉਹਦਾ ਫਾਇਦਾ ਨਹੀਂ ਉਠਾ ਰਹੇ, ਤਾਂ ਉਹਦੇ ਨਾਲ ਆਪਾਂ ਦਾ ਮਨ ਵੀ ਤਾਂ ਹੀ ਨਹੀਂ ਉਹਦੇ ਵਿੱਚ ਲੱਗਦਾ। ਹਉ ਬਲਿਹਾਰੀ ਸਤਿਗੁਰ ਚਰਨਾ, ਕਹਿੰਦੇ ਜਿਹੜੇ ਸੱਚ ਦੇ ਗਿਆਨ ਦੇ ਚਰਨ ਹੋਣ, ਸੱਚ ਦੇ ਗਿਆਨ ਦੇ ਚਰਨ ਕੀ ਹੈ? ਜਿਹੜੇ ਸਤਿਗੁਰਾਂ ਦੇ ਬਚਨ ਹੈ ਉਹ ਚਰਨ ਹੈਗੇ ਉਹਨਾਂ ਦੇ, ਉਹਨੂੰ ਚਰਨ ਕਿਹਾ ਗਿਆ ਕਿਉਂਕਿ ਉਹਨਾਂ ਦਾ ਫਿਜ਼ੀਕਲ ਬਾਡੀ ਤਾਂ ਹੁੰਦੀ ਨਹੀਂ ਹੈਗੀ। ਫਿਰ ਉਹਨਾਂ ਦੇ ਜਿਹੜੇ ਬਚਨ ਹੈਗੇ ਆ ਉਹ ਚਰਨ ਹੈਗੇ ਆ, ਤੇ ਉਹਨਾਂ ਤੋਂ ਕਹਿੰਦੇ ਅਸੀਂ ਬਲਿਹਾਰ ਜਾਂਦੇ ਹਾਂ। ਚਰਨਾਂ ਤੋਂ ਬਲਿਹਾਰ ਜਾਣ ਦਾ ਮਤਲਬ ਜੋ ਉਹਨਾਂ ਨੇ ਦੱਸਿਆ ਹੈ ਉਹਨਾਂ ਦੇ ਪਿੱਛੇ ਪਿੱਛੇ ਚੱਲਣਾ ਹੈਗਾ, ਉਹ ਜਿਹੜੇ ਬਚਨ ਹਨ, ਉਹ ਜਿਹੜਾ ਗਿਆਨ ਹੈ ਉਹਦੇ ਅਨੁਸਾਰ ਚੱਲਣਾ ਹੈ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਜਿਹੜਾ ਕਹਿੰਦੇ ਪ੍ਰਭ ਮੇਰੇ ਹੈਗਾ, ਜਿਹੜਾ ਅੰਦਰ ਹਿਰਦੇ ਵਿੱਚ ਸਾਹ ਲੈਂਦਾ ਹੈ ਉਹ ਜੀ ਨੂੰ ਦਾਨ ਦੇਣ ਵਾਲਾ ਹੈ, ਉਹ ਦਾਤਾ ਹੈਗਾ, ਉਹ ਪ੍ਰੀਤਮ ਮੇਰਾ ਹੈਗਾ। ਹੁਣ ਉਹਦੇ ਨਾਲ ਜੇ ਆਪਾਂ ਵਿਚਾਰ ਕਰਾਂਗੇ ਤਾਂ ਉਹਦੇ ਤੋਂ ਗਿਆਨ ਮਿਲਦਾ ਹੈਗਾ। ਮਨ ਜੀਵੇ ਪ੍ਰਭ ਨਾਮ ਚ ਤੇਰੇ, ਜੇ ਆਪਾਂ ਸੱਚ ਦੇ ਗਿਆਨ, ਆਪਣੇ ਮੂਲ ਦੇ ਗਿਆਨ ਦੀ ਵਿਚਾਰ ਕਰਦੇ ਹਾਂ ਤਾਂ ਮਨ ਜਿਉਂਦਾ ਹੈ। ਆਖਾਂ ਜੀਵਾਂ ਵਿਸਰੇ ਮਰ ਜਾਓ। ਹੁਣ ਜਦੋਂ ਕਿਸੇ ਨੂੰ ਸੱਚ ਦੀ ਸਮਝ ਆ ਜਾਂਦੀ ਹੈ, ਜੇ ਉਹ ਨਾਮ ਨੂੰ ਆਖ ਰਿਹਾ ਹੈਗਾ, ਨਾਮ ਨੂੰ ਸਮਝ ਰਿਹਾ, ਨਾਮ ਦੀ ਵਿਚਾਰ ਕਰ ਰਿਹਾ, ਤਾਂ ਉਹ ਜੀਂਦਾ ਹੈ, ਨਹੀਂ ਤਾਂ ਆਪਣੇ ਆਪ ਨੂੰ ਮਰਿਆ ਹੋਇਆ ਮਹਿਸੂਸ ਕਰਦਾ ਹੈ। ਰਹਾਉ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸੱਚਾ ਮੰਤਰ ਹੈਗਾ ਉਹ ਅੰਮ੍ਰਿਤ ਬਾਣੀ ਨੂੰ ਕਿਹਾ ਗਿਆ ਹੈਗਾ। ਸੀਤਲ ਪੁਰਖ, ਉਹਦੀ ਜਿਹੜਾ ਉਹਦੇ ਵਿੱਚੋਂ ਵਿਚਾਰ ਪੈਦਾ ਹੁੰਦੀ, ਉਹਦੇ ਵਿੱਚ ਜਿਹੜੀ ਸਮਝ ਪੈਦਾ ਹੁੰਦੀ ਹੈ, ਜਿਹੜੀ ਉਹਦੇ ਵਿੱਚੋਂ ਸਮਝ ਆਉਂਦੀ ਹੈ, ਉਹ ਹਿਰਦੇ ਨੂੰ ਠੰਡਾ ਕਰਨ ਵਾਲੀ ਹੈ, ਸ਼ਾਂਤ ਕਰਨ ਵਾਲੀ ਹੈ। ਦ੍ਰਿਸ਼ਟ ਸੋ ਜਾਣੀ, ਇਹ ਉਹਦੀ ਦ੍ਰਿਸ਼ਟੀ ਹੈਗੀ, ਇਹਨੂੰ ਜਾਣਨ ਦੀ ਲੋੜ, ਆਪਣੇ ਮੂਲ ਨੂੰ ਸਮਝਣ ਦੀ ਲੋੜ ਹੈ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨਾ ਜਾਵੈ ਮੇਰਾ ਪ੍ਰਭ ਅਬਿਨਾਸੀ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਣਾ। ਸੱਚ ਹੁਕਮ ਕਿਹਦਾ ਹੈਗਾ?
ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਜਿਹੜਾ ਹਿਰਦੇ ਤਖਤ ਤੇ ਬਿਰਾਜਮਾਨ ਹੈਗਾ, ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਉਹਨਾਂ ਦਾ ਜਿਹੜਾ ਉਹ ਹਾਕਮ ਹਨ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਉਹ ਹੁਕਮ ਹੈਗਾ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਸਾਰਿਆਂ ਦੇ ਹਿਰਦੇ ਉੱਤੇ ਰਾਜ ਹੈਗਾ। ਉਹਨਾਂ ਦਾ ਹੀ ਆ ਜਿਹੜਾ ਅਕਾਲ ਤਖਤ ਤੇ ਜਿਹੜਾ ਨਿਵਾਸ ਉਹਨਾਂ ਦਾ। ਅਕਾਲ ਤਖਤ ਜਿਹੜਾ ਅਕਾਲ ਮੂਰਤ ਦਾ ਵੀ ਮਤਲਬ ਹੁੰਦਾ, ਜਿਹੜਾ ਸੱਚ ਦਾ ਗਿਆਨ ਹੈ ਉਹਦੀ ਕੋਈ ਮੂਰਤ ਨਹੀਂ ਹੁੰਦੀ। ਇਸ ਤਰ੍ਹਾਂ ਉਹ ਅਕਾਲ ਮੂਰਤ ਹੈਗਾ ਤੇ ਤਖਤ ਤੇ ਨਿਵਾਸੀ ਵੀ ਉਹਨਾਂ ਦਾ ਹੀ ਹੈ। ਆਏ ਨਾ ਜਾਵੈ ਮੇਰਾ ਪ੍ਰਭ ਅਬਿਨਾਸੀ, ਨਾ ਉਹ ਆਉਂਦਾ ਹੈ ਤੇ ਨਾ ਜਾਂਦਾ ਹੈ, ਤੇ ਉਹ ਜਿਹੜਾ ਮੇਰਾ ਮੂਲ ਪ੍ਰਭ ਅਬਿਨਾਸੀ ਹੈ। ਹੁਣ ਜਿਹੜਾ ਸੱਚ ਦਾ ਗਿਆਨ ਹੈ ਉਹਨੂੰ ਅਬਿਨਾਸੀ ਕਿਹਾ ਗਿਆ ਹੈ ਕਿਉਂਕਿ ਉਹਦਾ ਨਾਸ ਨਹੀਂ ਹੁੰਦਾ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਣਾ। ਜਿਹੜਾ ਸੱਚ ਦਾ ਗਿਆਨ ਹੈਗਾ ਉਹ ਸਾਰਿਆਂ ਤੇ ਮਿਹਰਬਾਨ ਹੈਗਾ ਤੇ ਅਸੀਂ ਉਹਦੇ ਦਾਸ ਹਾਂ, ਅਸੀਂ ਦੀਨ ਹੈਗੇ, ਉਹ ਤੋਂ ਗਿਆਨ ਲੈਣ ਵਾਲੇ ਹੈਗੇ ਹਾਂ, ਦਾਸਾਂ ਦੇ ਦਾਸ ਹੈਗੇ ਹਾਂ। ਤੁਸੀਂ ਮਿਹਰਬਾਨ ਹੋ, ਸਾਡੇ ਤੇ ਕਿਰਪਾ ਕਰਨ ਵਾਲੇ ਹੋ ਤੇ ਮੈਂ ਤੁਹਾਡਾ ਦਾਸ ਹਾਂ, ਦੀਨ ਹਾਂ। ਨਾਨਕ ਸਾਹਿਬ ਭਰਪੁਰ ਲੀਣਾ। ਨਾਨਕ ਜੀ ਕਹਿੰਦੇ ਹਨ ਕਿ ਜਿਹੜੇ ਦਾਸ ਹਨ ਉਹਨਾਂ ਦੇ ਗਿਆਨ ਨੂੰ ਤੂੰ ਭਰ ਕੇ ਪੂਰਾ ਕਰਦਾ ਹਾਂ। ਤੇ ਉਹ ਜਿੱਦਾਂ ਜਿੱਦਾਂ ਹੁਕਮ ਨੂੰ ਸਮਝਦੇ ਹਨ, ਹੁਕਮ ਨੂੰ ਬੁੱਝਦੇ ਹਨ, ਉਹਦੇ ਵਿੱਚ ਉਹ ਲੀਨ ਹੋ ਜਾਂਦੇ ਹਨ। ਇਸ ਕਰਕੇ ਜਿਵੇਂ ਜਿਵੇਂ ਕਿਸੇ ਨੂੰ ਭਰਮ ਦੀ, ਅਗਿਆਨਤਾ ਦੀ, ਦੁਰਮਤ ਦੀ ਸਮਝ ਪੈਂਦੀ ਹੈ ਕਿ ਮੇਰੇ ਅੰਦਰ ਅਗਿਆਨਤਾ ਹੈ, ਅਗਿਆਨਤਾ ਦੇ ਕਰਕੇ ਮੈਂ ਦੁਖੀ ਹਾਂ, ਤੇ ਉਹ ਅਗਿਆਨਤਾ ਨੂੰ ਛੱਡਣਾ ਸ਼ੁਰੂ ਕਰ ਦਿੰਦਾ ਹੈ ਤੇ ਗੁਰਬਾਣੀ ਦਾ ਉਪਦੇਸ਼ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਉਸ ਨੂੰ ਸੱਚ ਦੀ ਸਮਝ ਆ ਜਾਂਦੀ ਹੈ। ਫਿਰ ਉਹਦੀ ਜਿਹੜੀ ਕੰਚਨ ਦੇਹੀ ਸ਼ਬਦ ਪਤਾਰੋ ਦੀ ਜਿਹੜੀ ਦੇਹੀ ਕੰਚਨ ਹੋ ਜਾਂਦੀ। ਕੰਚਨ ਦਾ ਮਤਲਬ ਉਹਦੇ ਵਿੱਚ ਸੱਚ ਦਾ ਗਿਆਨ ਹੁੰਦਾ ਹੈ, ਮਾਇਆ ਦੇ ਗਿਆਨ ਦੀਆਂ ਗੱਲਾਂ ਨਹੀਂ ਕਰਦਾ ਉਹ। ਇਸ ਤਰ੍ਹਾਂ ਉਹ ਦੇਹੀ ਕੰਚਨ ਹੋ ਜਾਂਦੀ ਹੈ, ਉਹਦਾ ਜਿਹੜਾ ਸਰੂਪ ਆ ਅਕਾਲ ਮੂਰਤ ਬਣ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।